ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਆਰਡਰ ਲੇਟ ਹੁੰਦਾ ਹੈ ਤਾਂ Nihang ਬਾਣੇ ਦੇ ਵਿੱਚ ਆਏ ਨੌਜਵਾਨਾਂ ਦੇ ਵੱਲੋਂ ਦੁਕਾਨਦਾਰ ਤੇ ਕੁੱਟਮਾਰ ਕੀਤੀ ਗਈ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਚਾਰ ਨੌਜਵਾਨ ਦੁਕਾਨ ਤੇ ਬੈਠੇ ਸੀ ਤਾਂ ਆਰਡਰ ਲੇਟ ਹੋ ਜਾਂਦਾ ਹੈ ਦੁਕਾਨਦਾਰ ਤੇ ਇਹਨਾਂ ਨੌਜਵਾਨਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ। ਹਾਲਾਂਕਿ ਬਹਿਸਬਾਜ਼ੀ ਤੋਂ ਬਾਅਦ ਮਾਮਲਾ ਸ਼ਾਂਤ ਹੋ ਜਾਂਦਾ ਹੈ, ਪਰ ਥੋੜੀ ਦੇਰ ਬਾਅਦ ਤੇਰਾਂ ਤੋਂ ਚੌਦਾਂ ਨੌਜਵਾਨ ਹੋਰ ਆਉਂਦੇ ਨੇ। Nihang ਬਾਣੇ ਦੇ ਵਿੱਚ ਨੌਜਵਾਨ ਸੀ, ਆਉਂਦੇ ਸਾਰ ਹੀ ਦੁਕਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ, ਗਾਲੀ ਗਲੋਚ ਕੀਤਾ ਜਾਂਦਾ ਹੈ, ਦੁਕਾਨਦਾਰ ਦੀ ਵੀ ਕੁੱਟਮਾਰ ਕੀਤੀ ਗਈ। ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੋ ਤਸਵੀਰਾਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਭਾਜੀ, ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ।
ਹਾਂਜੀ।
ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ।
ਹਾਂਜੀ।
ਮੈਂ ਕਿਹਾ ਭਾਜੀ, ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ।
ਹਾਂਜੀ।
ਤਾਂ ਤੁਸੀਂ ਗੱਲ ਕਰ, ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ। ਮੈਂ ਕਿਹਾ ਭਾਜੀ, ਤੁਹਾਨੂੰ ਮੈਂ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ, ਚਾਰ ਜਗ੍ਹਾ ਦਿੱਤੀ, ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ, ਮੇਰੇ ਕੋਲ ਜਿੰਨੀ ਕਪੈਸਿਟੀ ਉਹਨੀ ਜਗ੍ਹਾ ਦੇ ਦਿੱਤੀ।
ਹਾਂਜੀ।
ਮੈਂ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ।
ਹਾਂਜੀ।
ਮੈਂ ਥੋੜਾ ਮੈਂ ਵੀ ਬੋਲਿਆ, ਲੂਟ ਹੋ ਗਈ ਉਹਨਾਂ ਕਿਤੇ, ਮੈਂ ਵੀ ਬੋਲਿਆ।
ਹਾਂਜੀ।
ਚਲੇ ਗਏ। ਹੁਣ ਇਹ ਪੰਦਰਾਂ ਵੀਹ ਮੁੰਡੇ ਆਏ, ਕਿਰਪਾਨਾਂ ਲੈ ਕੇ ਆਏ। ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ, ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ। ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ। ਠੀਕ ਹੈ, ਸੋਨੇ ਚੈਨ ਲਾ ਕੇ ਮੈਨੂੰ ਧਮਕੀ ਦੇ ਗਏ, ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ। ਠੀਕ ਹੈ, ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ, ਡੈਥ ਹੋ ਰਹੀ। ਹੁਣ ਮੇਰੀ ਵਾਰੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਕਾਨੂੰਨ ਸਭ ਲਈ ਇੱਕ ਵਾ, ਪ੍ਰਧਾਨ ਮੰਤਰੀ ਰੋਈ ਮਾਮਲਾ ਕੀ ਆ?
ਗੱਲ ਹੋਈ ਕਿ ਸਾਰੀ ਗੱਲ ਕੀ ਸੀ?
ਮਾਮਲਾ ਆਰਡਰ ਲੇਟ ਪਿੱਛੇ ਬਾਅਦ ਰਾਤੀ ਲਾਈ।
ਨਹੀਂ, ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜ਼ੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ?
ਜ਼ੋਮੈਟੋ ਦਾ ਆਰਡਰ ਨਹੀਂ, ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਉਹ।
ਅੱਛਾ, ਮਤਲਬ ਸਿਟਿੰਗ ਸੀਗੀ?
ਹਾਂ, ਸੀਟਿੰਗ ਸੀ ਅੰਦਰ।
ਠੀਕ ਹੈ।
ਠੀਕ ਹੈ, ਹੁਣ ਆਏ ਤਾਂ ਆਂਦੇ ਦਾਤ ਲੈ ਕੇ ਦਾਤ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਛੋਟੇ ਭਾਈ ਸਾਹਿਬ ਦੇ ਬਹੁਤ ਮਾਰੀਆਂ, ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਏ।
ਨਹੀਂ, ਉਹ ਤਾਂ ਜੇ ਮੌਕੇ ਤੇ
ਗੁੰਡਾਗਰਦੀ ਦੇਖੋ ਕਿੰਨੀ ਹੋ ਗਈ, ਮਤਲਬ ਕਿ ਸਾਢੇ ਅੱਠ ਵਜੇ ਦੁਕਾਨ ਦਾ ਸੇਫ ਨਹੀਂ ਹੈਗਾ, ਕਿ ਇੰਨੀ ਬਦਮਾਸ਼ੀ ਹੋ ਗਈ।
ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਆ?
ਤਿੰਨ ਮੁੰਡੇ ਰੈਗੂਲਰ ਆਉਂਦੇ ਸੀ, ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿੰਤੂ ਪਰੰਤੂ ਉਹ ਪਹਿਲੇ ਦੀ ਆਇਆ ਸੀਗਾ। ਠੀਕ ਹੈ, ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਇੱਧਰ ਉੱਧਰ ਨਹੀਂ ਹੋਣਾ, ਠੀਕ ਹੈ ਨਾ।
ਅੱਛਾ, ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ?
ਹਾਂ, ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਹਾਂ, ਕਿ ਉਹ ਆਉਣ ਲੱਗੇ ਆ।
ਆਉਣ ਤੋਂ ਪਹਿਲਾਂ?
ਨਹੀਂ, ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਤੁਹਾਡੇ ਕਿਸੇ
ਕਿੰਨੇ ਵਜੇ ਦੀ ਗੱਲ ਆ ਸਰ, ਤੁਹਾਨੂੰ ਜਿਹੜਾ ਫੋਨ ਆਇਆ?
ਮੈਨੂੰ ਫੋਨ ਆਇਆ ਮੇਰੇ ਮੋਬਾਈਲ ਦੇ ਵਿੱਚ ਹੈਗਾ, ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ, ਅੱਧਾ ਘੰਟਾ ਪਹਿਲੇ ਗੋਰੇ ਭਾਜੀ ਦਾ ਫੋਨ ਆਇਆ, ਅੱਠ ਵਜੇ ਦਾ ਫੋਨ ਆਇਆ ਭਾਜੀ। ਆਲੋ ਕਿੱਦਾਂ ਭਾਈ, ਕਿਰਪਾਨਾਂ ਸ਼ਰੇਆਮ ਮਾਰਦੇ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਰਾਹੁਲ ਹੈ ਭਾਜੀ।
ਰਾਹੁਲ ਜੀ, ਕੀ ਮਾਮਲਾ ਕੀ ਹੋਇਆ?
ਸਰ, ਇੱਦਾਂ ਕੋਈ ਰਾਤ ਦਾ ਆਰਡਰ ਸੀ ਇਹਨਾਂ ਦਾ, ਉਹਦੇ ਕਰਕੇ ਕੋਈ ਮਾੜੇ ਮੋਟੀ ਮਾਲਕ ਨਾਲ ਹੀ ਗੱਲ ਹੋਈ ਹੈ।
ਅੱਛਾ ਜੀ।
ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਆਏ ਸੀ, ਇੱਕਦਮ ਹੀ ਉਹਨਾਂ ਨੇ ਹਮਲਾ ਕਰ ਦਿੱਤਾ। ਤੇ ਕੋਈ ਬਹਿ ਕੇ ਗੱਲ ਕਰਦੇ, ਕੋਈ ਗੱਲਬਾਤ ਹੁੰਦੀ ਵੀ ਹਾਂ ਵੀ ਕੋਈ ਗਲਤੀ ਜੇ ਹੋਈ ਹੈ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ।
ਜੀ।
ਇੱਕਦਮ ਹੀ ਉਹ ਕਾ- ਕਾਫੀ ਜਣੇ ਇਕੱਠੇ ਹੋਏ ਆ, ਇਕੱਠੇ ਹੋ ਕੇ ਇੱਕਦਮ ਹਮਲਾ ਕਰਤਾ ਉਹਨਾਂ ਨੇ। ਤਿੰਨੇ ਤਿੰਨੇ ਬ੍ਰਦਰ ਮੌਜੂਦ ਸੀ।
ਇਹ ਕਹਾ ਸੁਣੀ ਅੱਜ ਹੋਈ ਸੀ ਕਿ ਕੱਲ ਰਾਤੀ ਹੋਈ ਸੀ?
ਰਾਤ ਦੀ ਰਾਤ ਦੀ ਸਾਢੇ ਦਸ ਵਜੇ ਆ, ਦਸ ਕੁ ਵਜੇ ਆਰਡਰ ਕੋਈ।
ਕੱਲ੍ਹ ਰਾਤੀ ਹੋਈ ਸੀ।
ਖਾ- ਅੰਦਰ ਬੈਠ ਰਹੇ ਸੀ, ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਹੈ ਔਰ ਵੋਲੀਅਮ ਵੀ ਹੈ, ਕੀ ਹੈ ਹੋਇਆ ਕੀ ਨਹੀਂ, ਸਾਰੀ ਰਿਕਾਰਡਿੰਗ ਹੈਗੀ।
ਜੀ। ਅੱਛਾ ਜੀ।
ਪਰ ਗਲਤ ਕੰਮ ਹੋਇਆ, ਇਹਦੇ ਵਿੱਚ ਕੋਈ ਜਾਨੀ ਬਹੁਤ ਨੁਕਸਾਨ ਹੋ ਸਕਦਾ ਸੀ। ਪਰਮਾਤਮਾ ਸ਼ੁਕਰ ਆ।
ਕਿੰਨਾ ਕਿੰਨਾ ਤੇ ਹਮਲਾ ਹੋਇਆ ਜੀ?
ਹਾਂਜੀ।
ਕਿੰਨੇ ਜਾਣੇ ਨੇ ਜਿਨ੍ਹਾਂ ਤੇ ਹਮਲਾ ਹੋਇਆ?
ਦਨ ਤਿੰਨੇ ਬ੍ਰਦਰ,
ਅੱਛਾ ਜੀ।
ਨਿਸ਼ੂ ਦੁੱਗਲ ਤੇ ਤਿੰਨੇ ਬ੍ਰਦਰਾਂ ਨੇ ਹਮਲਾ ਹੋਇਆ ਔਰ ਕਾਫੀ ਪੰਦਰਾਂ ਪੰਦਰਾਂ ਦੀ ਸੰਖਿਆ ਤੋਂ ਜ਼ਿਆਦਾ ਹੀ ਸੀ, ਕਿਰਪਾਨਾਂ ਲਹਿਰਾਈਆਂ ਅੰਦਰ ਬਹੁਤ, ਆਹ ਸਾਰਾ ਨੁਕਸਾਨ।
ਅੱਛਾ ਜੀ। ਕੌਣ ਸੀਗੇ ਲੋਕ?
ਇਹ Nihang ਸਿੰਘ ਸੀ ਜੀ। ਹਾਂਜੀ।
ਤੇ ਹੁਣ ਅ, ਪੁਲਿਸ ਨੂੰ ਕੰਪਲੇਂਟ ਜਿਹੜੀ ਕੀਤੀ ਗਈ?
ਪੁਲਿਸ ਦੇਖ ਲਓ ਤੁਹਾਡੇ ਸਾਹਮਣੇ, ਵੀਹ ਪੱਚੀ ਮਿੰਟ ਹੋ ਗਏ ਨੇ, ਹਲੇ ਤੱਕ ਮੌਕੇ ਤੇ ਕੋਈ ਆਇਆ ਹੀ ਨਹੀਂ ਹੈ। ਆ ਹੁਣ ਆਏ ਆ ਇੱਕ ਦੋ ਮੁਲਾਜ਼ਮ।
ਅੱਛਾ ਜੀ।
ਪਰ ਏਦਾਂ ਗਲਤ ਆ ਬਹੁਤ, ਮਾਹੌਲ ਬਹੁਤ ਖਰਾਬ ਕਰਤਾ ਹੈ, ਦਹਿਸ਼ਤ ਵਾਲਾ।
ਫੋ- ਫੋਨ ਕਿਉਂਕਿ ਇੱਥੋਂ ਦੀ ਦੋ ਸੌ ਤਿੰਨ ਸੌ ਮੀਟਰ ਤੇ ਹੀ ਥਾਣਾ ਹੈਗਾ ਆ, ਇੱਥੋਂ ਹੀ ਦੋ ਸੌ ਤਿੰਨ ਸੌ ਮੀਟਰ ਤੇ ਹੀ ਥਾਣਾ।
ਹਾਂਜੀ, ਆਹ ਨਾਲ ਹੀ ਤਿੰਨ ਨੰਬਰ ਥਾਣਾ ਹੈ ਜੀ। ਬਹੁਤ ਮਾੜਾ ਹਾਲ ਹੈ ਇੱਥੇ, ਬਾੜ ਟੁੱਕ ਹੋ ਜਾਣੀ ਸੀ ਬਹੁਤ ਜ਼ਿਆਦਾ, ਕੋਈ ਬੰਦਾ ਹੀ ਚਲੇ ਜਾਣਾ ਸੀ, ਚਾਹੇ ਛਡਾਣ ਵਾਲਾ ਮਾਰਿਆ ਜਾਂਦਾ, ਚਾਹੇ ਉੱਦਾਂ ਮਾਰੇ ਜਾਣੇ।
ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਜ਼ਖਮੀ ਤਿੰਨ ਭਰਾ ਹੋਏ ਨੇ ਜੀ, ਤਿੰਨੇ ਬ੍ਰਦਰ ਹੈ ਜੀ।
ਅੱਛਾ ਜੀ। ਇਸ ਵੇਲੇ ਕਿੱਥੇ ਨੇ ਜੀ?
ਇਸ ਵੇਲੇ ਸਿਵਲ ਹਸਪੀਟਲ ਗਏ ਨੇ।
ਅੱਛਾ ਜੀ।
ਦੁਕਾਨ ਦਾ ਹਾਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਟੁੱਟ ਭੱਜ ਹੋਈ ਹੈ। ਇਹਦਾ ਕਿਸੇ ਦਾ ਵਿਚਾਰੇ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ, ਉਹਨੂੰ ਵੀ ਰੋਟੀ ਦੇ ਦਿੰਦੇ ਖਾਣ ਨੂੰ। ਕੋਈ ਇੱਦਾਂ ਦੀ ਸਮਾਜ ਧਾਰਮਿਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਇੱਦਾਂ ਦੇ ਦੋਨੋਂ ਭਰਾ ਮਾੜੇ, ਤਿੰਨੇ ਭਰਾ ਮਾੜੇ ਨਹੀਂ ਹੈਗੇ, ਸਮਾਜ ਦੇ ਵਿੱਚ ਨਾਮ ਹੈ ਇਹਨਾਂ ਦਾ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਪਹਿਲਾਂ ਵੀ ਆਉਂਦੇ ਸੀਗੇ ਇੱਥੇ?
ਹਾਂਜੀ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਪਹਿਲਾਂ ਵੀ ਆਉਂਦੇ ਸੀ ਇੱਥੇ ਖਾਣ ਪੀਣ ਦੇ ਲਈ?
ਨਹੀਂ ਨਹੀਂ, ਪਹਿਲੇ ਨਹੀਂ ਆਉਂਦੇ, ਕੱਲ੍ਹ ਹੀ ਆਏ ਆ ਰਾਤੀ। ਬਾਕੀ ਇਹਨਾਂ ਵੱਲ ਇਹਨਾਂ ਦੀ ਤੁਹਾਨੂੰ ਪਤਾ ਹੈ, ਬਾਜ਼ਾਰ ਸਾਰਾ ਨਾਲ ਹੈ, ਗੁੱਡਵਿਲ ਇਹਨਾਂ ਦੀ ਇੰਨਾ ਹੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੇ। ਇੱਥੇ ਤੁਹਾਨੂੰ ਹਰ ਵਾਰੀ ਤਾਂ ਕੋਈ ਵੀ ਸ਼ੋਭਾ ਯਾਤਰਾ ਕਿਸੇ ਧਰਮ ਦੀ ਨਿਕਲਦੀ, ਅੱਗੇ ਹੋ ਕੇ ਸੇਵਾ ਕਰਦੇ ਆ। ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੀ ਹੋਇਆ। ਇਹਦਾ ਬਹਿ ਕੇ ਵੀ ਕੋਈ ਗੱਲ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਕਿਸੇ ਦਾ ਜਾਨੀ ਮਾਲੀ ਜ਼ਿਆਦਾ ਹੀ ਮਾਰ ਹੀ ਦਿਓ ਤੇ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ।
ਤੁਸੀਂ ਕਿੰਨੇ ਦੇਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ ਸਰ, ਮੈਂ ਤਾਂ ਤਿੰਨ ਕੁ ਮਹੀਨੇ ਹੋ ਗਏ ਮੈਂ ਇੱਥੇ ਹੀ ਹਾਂ।
ਤੁਸੀਂ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ?
ਜੀ ਨਾਂ ਕੀ ਤੁਹਾਡਾ?
ਵਿਕਾਸ ਵਾਰਡ ਵਾਰਡ
ਸਰ, ਕੀ ਹੋਇਆ ਕੀ ਹੈ? ਇੱਕ ਮਿੰਟ ਰੁਕ ਜਾਓ। ਹੋਇਆ ਕੀ ਹੈ ਜੀ? ਵੇਟ ਕਰੋ।
ਇੱਕ ਛੋਟੀ ਜੀ ਚਾਂਪ ਦੀ ਗੱਲ ਇਹਨਾਂ ਨੇ ਕਿਸੇ ਨੇ ਆ ਕੇ ਆਰਡਰ ਦਿੱਤਾ ਸੀਗਾ, ਉਹ ਥੋੜਾ ਜਿਹਾ ਲੇਟ ਹੋ ਗਿਆ।
ਜੀ ਜੀ।
ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵਿਵਾਦ ਕੀਤਾ ਵੀ ਤੁਹਾਡਾ ਲੇਟ ਹੋ ਗਿਆ।
ਖੜ੍ਹ ਜਾਓ, ਖੜ੍ਹ ਜਾਓ ਉੱਥੇ। ਅੱਛਾ ਜੀ।
ਜਦੋਂ ਲੇਟ ਹੋ ਗਿਆ, ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ, ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ।
ਹੂੰ
ਇੰਨੀ ਗੱਲ ਜੀ ਥੋੜੀ ਮਾੜੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹਦੇ ਕਰਕੇ ਅੱਜ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨੇ ਕਿਰਪਾਨਾਂ ਮਾਰ ਕੇ ਸ਼ਰੇਆਮ ਸਾਰੀ ਦੁਕਾਨ ਤੋੜਤੀ, ਬੰਦਿਆਂ ਦੇ ਸਿਰ 'ਚ ਵੀ ਕਿਰਪਾਨ ਮਾਰੀ ਹੈ।
ਹੂੰ
ਉਹ ਬਹੁਤ ਹੀ ਗਲਤ ਗੱਲ ਹੈ।
ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਆਈ ਹੈ, Nihang ਸਿੰਘ ਜਿਹੜੇ ਇੱਥੇ ਆਏ ਸੀ, ਲਾਈਟ ਜਗਾਈ, Nihang ਸਿੰਘ ਜ- ਜਥੇਬੰਦੀਆਂ ਵੱਲੋਂ ਜਿਹੜਾ ਕਿ ਇੱਥੇ ਹਮਲਾ ਕੀਤਾ ਗਿਆ ਵਾ, ਕਿੱਦਾਂ ਦੇਖਦੇ ਹੋ ਜੀ ਇਹਨੂੰ?
ਸੀਸੀਟੀਵੀ 'ਚ ਵੀ ਸਾਰੀ ਫੋਟੋ ਆਈ ਕਿ ਹਾਂ, ਦੇਖੋ, Nihang ਸਿੰਘ ਜਥੇਬੰਦੀਆਂ ਇਹ ਇਸ ਕਰਕੇ ਨਹੀਂ ਹੈ ਕਿ ਸਾਡੇ ਤੇ ਹਮਲੇ ਕੀਤੇ ਆ।
ਹੂੰ
ਇਹਨਾਂ ਨੂੰ ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹੈਗੇ ਆ। ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇੱਦਾਂ ਤੇਜ਼ ਹਮਲੇ ਕਰੋ, ਤੇ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ।
ਹੂੰ ਮਤਲਬ ਕਿ ਹਾਲੇ ਟਾਈਮ ਕੁਝ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਰਦਾਤ ਹੋ ਰਹੀ ਹੈ ਤੇ
ਟਾਈਮ ਤੇ ਸਾਢੇ ਅੱਠ ਵਜੇ ਦਾ ਟਾਈਮ, ਸ਼ਰੇਆਮ ਐਡਾ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜਿਹੀ ਗੁੰਡੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਦੇ ਬਾਰੇ ਕੀ ਮੈਸੇਜ ਆਏਗਾ?
ਹੂੰ ਤੇ ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁਲਿਸ ਪਹੁੰਚੀ ਸੀ?
ਪੁਲਿਸ ਦੇ ਪ੍ਰਤੀ ਵੀ। ਮੌਕੇ ਤੇ ਪੁਲਿਸ ਬਿਲਕੁਲ ਨਹੀਂ ਪਹੁੰਚੀ।
ਕਿੱਦਾਂ ਦੇਖਦੇ ਹੋ, ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ?
ਆ- ਆਪਾਂ ਕਦਮ ਗਿਣ ਕੇ ਚੱਲੀਏ, ਸੌ ਕਦਮ ਦੇ ਦੂਰੀ ਤੇ ਹੈ ਸਿਰਫ।
ਹੂੰ ਹੁਣ
ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਕੋਈ ਪੁਲਿਸ ਨਹੀਂ ਪਹੁੰਚੀ, ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ।
ਹੂੰ
ਤੇ ਹੁਣ ਆਪ ਚੱਲ ਕੇ ਇੱਥੇ ਆਏ ਉਹ ਰਿਪੋਰਟ।
ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ, ਕੀ ਕਿਹਾ ਗਿਆ ਉਹਨਾਂ?
ਪੁਲਿਸ ਵਾਲੇ ਨੇ ਹੁਣ ਬਿਆਨ ਲਿਖੀ ਹੈ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਬਸ ਇਹੀ ਕਿਹਾ ਹਾਲੇ ਤੱਕ।
ਠੀਕ ਹੈ।
ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ?
ਦੇਖੋ, ਕਾਰਵਾਈ ਹੁਣ ਇਹਨਾਂ ਤੇ ਹੀ ਹੈ, ਹੁਣ ਕਿੰਨੀ ਕੁ ਕਾਰਵਾਈ ਕਰਦੇ ਆ। ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤੇ ਬਿਲਕੁਲ ਹੀ ਗਲਤ ਹੈਗਾ। ਅੱਜ ਇਹ- ਇਹਨਾਂ ਦੇ ਕੀਤੀ, ਕੱਲ ਅਗਲੇ ਕਿਤੇ ਹੋਰ ਤੇ ਕਰਨਗੇ।
ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ ਅ, ਕੌਂਸਲਰ ਸਾਹਿਬ, ਕਿੱਦਾਂ ਦੇ ਰਹੇ ਹੋ ਸਰ, ਜਿੱਦਾਂ ਕਿ ਦਿਨ ਦਿਹਾੜੇ ਜਿਹੜੀ ਕਿ ਇੱਦਾਂ ਵਾਰਦਾਤਾਂ ਹੋ ਰਹੀਆਂ ਨੇ, ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ?
ਗੁੰਡਾਗਰਦੀ ਹੋ ਗਈ। ਵਾਰਡ ਨੰਬਰ ਛੱਬੀ ਤੋਂ ਕੌਂਸਲਰ। ਦੇਖੋ, ਇਹ ਪੁ- ਇਹ ਇਹਦੇ ਚ ਕਾਫੀ ਹੱਦ ਤੱਕ ਪੁਲਿਸ ਵੀ ਨਿ- ਨਿਖੇਧੀ ਹੈ ਕਿ ਅਗਰ ਸਰਕਾਰ ਦੀ ਨਿਖੇਧੀ ਹੈ, ਕਿਉਂਕਿ ਅਗਰ ਜਲਦੀ ਆ ਜਾਂਦੇ ਤਾਂ ਇਹ- ਔਰ ਕਾਫੀ ਟਾਈਮ ਉੱਥੇ ਹੋਇਆ ਝਗੜਾ, ਜਦਕਿ ਇੰਨੀ ਨਜ਼ਦੀਕ ਪੁਲਿਸ ਹੋਣ ਦੇ ਬਾਵਜੂਦ ਵੀ ਉੱਥੇ ਪਹੁੰਚ ਨਹੀਂ ਸਕਿਆ। ਇਹ ਪੁਲਿਸ ਦੀ ਨਿਖੇਧੀ ਹੈ।
ਠੀਕ।
ਦਿੱਤੀ। ਔਰ ਅੱਜ ਇਹ ਹਾਲਾਤ ਦੇਖ ਲਓ ਮਿਲਾਪ ਚੌਕ ਦੇ ਵਿੱਚ, ਇਹ ਦੁਕਾਨਦਾਰ ਆ ਦੁੱਗਲ ਵਾਲੇ, ਔਰ ਇਹਨਾਂ ਦੇ ਅੰਦਰ ਆ ਕੇ ਕਿਰਪਾਨਾਂ ਮਾਰ ਗਏ ਇਹਨਾਂ ਨੂੰ। ਇਹਨਾਂ ਦੀ ਦੁਕਾਨ ਦਾ ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਦੇਖਦੇ ਹੋ। ਇੱਥੋਂ ਤੁਸੀਂ ਲਾਅ ਐਂਡ ਆਰਡਰ ਦਾ ਦੇਖ ਲਓ ਵੀ ਕਿਹੋ ਜਿਹੇ ਹਾਲਾਤ ਅੱਜ।
ਜੇ ਗੱਲ ਕਰੀਏ ਬੇਰੀ ਸਾਹਿਬ, ਕੁਝ ਹੀ ਅ, ਮਤਲਬ ਕਿ ਸੌ ਤੋਂ ਸਵਾ ਸੌ ਮੀਟਰ ਦੀ ਦੂਰੀ ਦੇ ਉੱਤੇ ਥਾਣਾ ਹੈ।
ਹਾਂਜੀ।
ਲੇਕਿਨ ਫਿਰ ਵੀ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਥਾਣੇ ਦੇ ਐਸਐਚਓ ਸਾਹਿਬ ਆਏ ਸੀਗੇ, ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਾਇਦ ਤੇ ਕਿਸ ਹਾਲਾਤ ਵਿੱਚ ਸੀਗੇ ਉਹ।
ਕੀ ਹਾਲਾਤਾਂ ਸੀ, ਤੁਸੀਂ ਦੱਸ ਦਿਓ।
ਮੈਂ ਤੇ ਤੁਹਾਨੂੰ ਮੈਂ ਹੁਣ
ਮੇਰੇ ਹਿਸਾਬ ਨਾਲ ਕੀ ਹਾਲਾਤ, ਕਿੱਦਾਂ ਹਾਲਾਤ ਸੀਗੇ?
ਇਹ ਜਿਹੜੇ ਐਸਐਚਓ ਸਾਹਿਬ ਆਏ ਸੀਗੇ, ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ, ਉਹ ਤੁਸੀਂ ਸਾਰਿਆਂ ਨੇ ਆਪ ਹੀ ਦੇਖਿਆ।
ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ?
ਫਿਰ ਇਹੀ ਹਾਲਾਤ ਇਹੀ ਇਹੀ ਕਾਰਨ।
ਜਿਹੜੇ ਹਾਲਾਤ ਦੀ ਤੁਸੀਂ ਗੱਲ
ਤੇ ਕਿਸ ਤਰ੍ਹਾਂ ਦੇ ਦਿਓ ਇਸ ਹਾਲਾਤਾਂ ਜਾਣਾ ਉਹਨਾਂ ਦਾ?
ਇਹੀ ਹਾਲਾਤ ਹੋਣੇ ਆ ਵੀ ਇਸੇ ਕਰਕੇ ਮੌਕੇ ਤੇ ਨਹੀਂ ਆਏ।
ਗੱਲ ਸੁਣ ਲਓ, ਐਮਐਲਏ ਸਾਹਿਬ ਬੇਰੀ ਵਰਗਾ ਕਿਤੇ ਨਹੀਂ ਮਿਲ ਸਕਦਾ।
ਬੇਰੀ ਸਾਹਿਬ, ਬੇਰੀ ਸਾਹਿਬ,
ਨਹੀਂ ਨਹੀਂ ਆਪਾਂ-
ਬੇਰੀ ਸਾਹਿਬ, ਅ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜੇ ਸਥਿਤੀ ਦੀ ਗੱਲ ਕਰੀਏ ਤੇ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ?
ਦੇਖੋ, ਜਦੋਂ ਸਾਰੀਆਂ ਚੌਂਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਆ ਤੇ ਫਿਰ ਹਾਲਾਤ ਇਦਾਂ ਦੇ ਹੀ ਹੋਣੇ ਆ। ਆਪਾਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ, ਅਸੀਂ ਦੂਸਰੇ ਪਾਸੇ ਦੇਖੀ ਜਾਂਦੇ ਪਏ ਆ। ਔਰ ਅੱਜ ਜੋ ਮਿਲਾਪ ਚੌਂਕ ਦੇ ਵਿੱਚ ਦੁੱਗਲ ਜਾਮ ਵਾਲਿਆਂ ਦੇ ਹਾਲਾਤ ਹੋਏ ਆ, ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ, ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਕਿਰਪਾਨਾਂ ਮਾਰੀਆਂ, ਇੱਕ ਲੜਕੇ ਦੇ ਸਿਰ ਤੇ ਲੱਗੀਆਂ, ਉਹ ਹਸਪੀਟਲ ਦੇ ਵਿੱਚ ਆ, ਸਾਰੀ ਦੁਕਾਨ ਤੋੜ ਗਏ ਆ। ਇਹਨਾਂ ਦੀ ਚੈਨੀ ਚੁਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਖੁਰਦ-ਬੁਰਦ ਕਰਕੇ ਗਏ ਆ, ਲੇਕਿਨ ਪੁਲਿਸ ਪੁਲਿਸ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮਤਲਬ ਬੇਰੀ ਸਾਹਿਬ, ਜਿਹੜੇ ਕੰਮ ਕਰਦੇ ਨੇ ਉਹ ਮਾੜੇ ਨੇ, ਜਿਹੜੇ ਲੁੱਟਾਂ ਖੋਹ ਕਰਦੇ ਨੇ ਉਹ ਚੰਗੇ ਰਹੇ ਨੇ?
ਹਾਂ, ਆਏ ਹਾਲਾਤ ਇਹੋ ਜਿਹੇ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੇ ਲੁੱਟਾਂ ਖੋਹਾਂ ਕਰਦੇ ਉਹ ਚੰਗੇ ਆ, ਜਿਹੜੇ ਵਪਾਰ ਕਰਦੇ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਦੇ ਅੱਜ ਹਾਲਾਤ।
ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਤਕਰੀਬਨ ਨੌਂ ਵਜੇ ਦੇ ਕਰੀਬ ਅ, Nihang ਸਿੰਘਾਂ ਦੇ ਬਾਣੇ ਦੇ ਵਿੱਚ ਦਸ ਤੋਂ ਬਾਰਾਂ ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋਂ ਭਰਾ ਨੇ ਦੁੱਗਲ ਬ੍ਰਦਰ, ਇਹਨਾਂ ਨਾਲ ਮਾਰਕੁੱਟ ਕੀਤੀ ਹੈ, ਦੁਕਾਨ ਦਾ ਵੀ ਤੋੜ ਭੰਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ। ਤੇ ਇਹਦੀ ਵਜ੍ਹਾ ਰੰਜਿਸ਼ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ ਦੋ ਤੋਂ ਤਿੰਨ ਜਾਣੇ Nihang ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ, ਉਹ ਆਰਡਰ ਲੇਟ ਹੋ ਗਿਆ ਸੀਗਾ, ਜਿਹਦੇ ਕਾਰਨ ਇਹਨਾਂ ਦੀ ਅ, ਉਹਨਾਂ ਨਾਲ ਬਹਿਸ ਬਸਈਆ ਹੋ ਗਿਆ ਤੇ।
ਉਸ ਤੋਂ ਬਾਅਦ ਜਿਹੜਾ ਵਾ ਬਹਿਸ ਕਰਕੇ ਉਹ ਤੇ ਉਹ ਅੱਜ ਜਿਹੜਾ ਵਾ ਉਹਦੇ ਬਦਲਾ ਸਰੂਪ ਜਿਹੜੇ ਆ ਇੱਥੇ ਆ ਕੇ ਉਹਨਾਂ ਨੇ ਆਹ ਘਟਨਾ ਨੂੰ ਵਾਪਰਿਆ।
ਇੱਕ ਮਿੰਟ ਜੀ, ਇੱਕ ਮਿੰਟ, ਫੋਨ ਪਿੱਛੇ ਕਰੋ ਆਪਣਾ।
ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ। ਬਿਆਨ ਲਿਖ ਕੇ ਜਿਹੜਾ ਵਾ ਇਹਦੇ ਤੇ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਜਾ ਰਿਹਾ। ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ, ਉਹ ਅਸੀਂ ਲੈ ਲਈ ਹੈ, ਡੀਵੀਆਰ ਕਬਜ਼ੇ 'ਚ ਲੈ ਲਿਆ ਵਾ ਤੇ ਅ, ਇਹਦੀ ਸਾਰੀ ਸੀਨ ਆਫ ਕ੍ਰਾਈਮ the recording ਕਰਕੇ ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਵਾ ਬੰਦਿਆਂ ਤੇ ਰੇਡ ਕੀਤੀ ਜਾਏਗੀ ਤੇ ਉਹਨਾਂ ਨੂੰ
ਸਰ, ਜਿਸ ਤਰ੍ਹਾਂ ਦੇ ਤੁਸੀਂ ਸੀਸੀਟੀਵੀ ਫੁਟੇਜ ਦੇਖੀ, ਉਹਦੇ ਵਿੱਚ ਕੀ ਵੇਖਣ ਨੂੰ ਮਿਲਿਆ?
ਦਸ ਤੋਂ ਬਾਰਾਂ ਜਾਣੇ ਜਿਹੜੇ ਦੱਸੇ ਕਿ ਆਏ ਆ ਤੇ ਉਹਨਾਂ ਨੇ ਵੱਢ ਟੁੱਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੁਕਾਨ ਵੀ ਭੰਨ
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ?
ਅਹ ਦੋ ਇਹਨਾਂ ਦੇ ਬ੍ਰਦਰ ਜਿਹੜੇ ਨੇ ਹਸਪੀਟਲ ਦਾਖਲ ਨੇ, ਇੱਕ ਜਿਹੜੇ ਬ੍ਰਦਰ ਇੱਥੇ ਨੇ, ਉਹਨਾਂ ਨੂੰ ਵੀ ਥੋੜ੍ਹੀ ਚੋਟ।
ਕੀ ਹਾਲਾਤ ਨੇ ਉਹਨਾਂ ਦੇ?
ਉਹ ਦੋ ਠੀਕ ਨੇ ਜੀ, ਡੇਂਜਰ ਦੇ ਵਿੱਚ ਨਹੀਂ ਨੇ ਤੇ ਤੀਜੇ ਬ੍ਰਦਰ ਤਾਂ ਸਾਡੇ ਕੋਲ ਇੱਥੇ ਨੇ ਜਿਨ੍ਹਾਂ ਦੇ ਸਟੇਟਮੈਂਟ ਅਸੀਂ
ਸਰ, ਕੁਛ ਹੀ ਦੂਰੀ ਤੇ ਜਿਹੜਾ ਥਾਣਾ ਪੈਂਦਾ ਵਾ, ਬਟ
ਥਾਣਾ ਕੁਛ ਹੀ ਦੂਰੀ ਦੇ ਉੱਤੇ ਪੈਂਦਾ ਹੈ ਤੇ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਸਮੋ।